ਹਿੰਦੁਸਤਾਨ ਦੀ ਧਰਤੀ ਤੇ ਔਰੰਗਜ਼ੇਬ ਦਾ ਸਿੱਕਾ ਕਾਇਮ ਸੀ। ਕਹਿੰਦਾ ਸੀ, ਗੁਲਾਮ ਘੋੜੀ ਤੇ ਨਹੀਂ ਚੜ੍ਹ ਸਕਦੇ, ਗੁਲਾਮ ਪਗੜੀ ਨਹੀਂ ਧਾਰ ਸਕਦੇ, ਗੁਲਾਮ ਨਗਾਰਾ ਨਹੀਂ ਵਜਾ ਸਕਦੇ, ਗੁਲਾਮ ਸਿਰ ਨਿਵਾ ਕੇ ਰਹਿਣਗੇ। ਐਸਾ ਬੇਕਾਬੂ ਦਰਿਆ ਸੀ ਔਰੰਗਜ਼ੇਬ, ਜਿਵੇਂ ਹੜ੍ਹ ਦਾ ਪਾਣੀ ਸਭ ਕੁਝ ਰੋੜ੍ਹ ਕੇ ਲੈ ਜਾਂਦਾ, ਏਦਾਂ ਇਸਲਾਮ ਪ੍ਰਫੁੱਲਤ ਕਰ ਰਿਹਾ ਸੀ, ਸਭ ਧਰਮਾਂ ਨੂੰ ਰੋੜ੍ਹ ਕੇ ਲਿਜਾ ਰਿਹਾ ਸੀ, ਚਾਹੇ ਉਹ ਹਿੰਦੂ ਸਨ, ਸਿੱਖ ਸਨ ਜਾਂ ਥੋੜ੍ਹੇ ਬਹੁਤੇ ਈਸਾਈ ਸਨ। ਜੇ ਔਰੰਗਜ਼ੇਬ ਦੇ ਹੁਕਮ ਨੂੰ ਕਿਸੇ ਨੇ ਕੱਟਿਆ ਹੈ ਤੇ ਉਹ ਨੰਦਾਂ ਦੀ ਪੁਰੀ ਦੇ ਖਸਮ ਗੁਰੂ ਗੋਬਿੰਦ ਸਿੰਘ ਨੇ ਕੱਟਿਆ ਹੈ। ਇਹ 22 ਧਾਰ ਦੀਆਂ ਵਾਦੀਆਂ ਵਿੱਚ ਅਨੰਦਪੁਰ ਦਾ ਇਲਾਕਾ ਸੀ, ਜਿੱਥੇ ਔਰੰਗਜ਼ੇਬ ਦੇ ਹਰ ਹੁਕਮ ਦੀ ਅਦੂਲੀ ਕੀਤੀ। ਇਹ ਆਂਹਦਾ ਕੋਈ ਘੋੜੇ ਨਹੀਂ ਰੱਖੇਗਾ, ਗੁਰਦੇਵ ਨੇ ਸਭ ਤੋਂ ਮਹਿੰਗੇ ਘੋੜੇ ਅਰਬੋਂ ਮੰਗਵਾਏ। ਇਹ ਕਹਿੰਦਾ ਕੋਈ ਦਮਾਮੇ ਤੇ ਚੋਟ ਨਹੀਂ ਕਰੇਗਾ, ਗੁਰੂ ਗੋਬਿੰਦ ਸਿੰਘ ਨੇ ਰਣਜੀਤ ਨਗਾਰਾ ਬਣਵਾਇਆ। ਗੁਲਾਮ ਕਹਿੰਦਾ ਸਿਰ ਨਿਵਾ ਕੇ ਜਿਊਣਗੇ, ਗੁਰੂ ਗੋਬਿੰਦ ਸਿੰਘ ਨੇ ਦਿੱਲੀ ਦੇ ਤਖਤ ਨਾਲੋਂ ਉੱਚਾ ਤਖਤ ਕੇਸਗੜ੍ਹ ਸਜਾਇਆ। ਤੋ ਮਹਾਰਾਜ ਨੇ ਔਰੰਗਜ਼ੇਬ ਦੀ ਗੱਲ ਸੁਣੀ ਧਿਆਨ ਦੇ ਨਾਲ, ਗੁਲਾਮ ਪਗੜੀ ਨਹੀਂ ਪਹਿਨਣਗੇ, ਗੁਰਦੇਵ ਨੇ ਉੱਚੇ ਦਮਾਲੇ ਬਖਸ਼ੇ, ਜਿਨ੍ਹਾਂ ਦੀ ਸ਼ਾਨ ਕਲਗੀ ਨਾਲੋਂ ਵੀ ਵੱਧ ਕੇ ਹੋ। ਤੋ ਔਰੰਗਜ਼ੇਬ ਦੇ ਹਰ ਹੁਕਮ ਨੂੰ ਕੱਟਿਆ ਗਿਆ।